ਨਾਰਿੰਦਰ ਕੌਰ ਹੈ ਮੈਂ ਨਵਨੀਤ ਕੌਰ ਦੀ ਮਮਾ ਹੈ ਮੇਰਾ ਬੱਚਾ 2 ਸਾਲ ਉੱਥੇ ਕੰਮ ਕਰਦਾ ਰਿਹਾ ਕਿੱਥੇ ਕਰ ਬਾਗੀ ਹਸਪੀਟਲ ਅਨਿਲ ਬਾਗੀ ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ ਮੇਰੇ ਬੱਚੇ ਨੂੰ ਇਹਨਾਂ ਨੇ ਮਰਿਆ ਦੇਤਾ ਮੇਰੇ ਨਾਲ 9:11 ਮੇਰੇ ਬੱਚੇ ਨੇ ਗੱਲ ਕੀਤੀ ਆ ਮੇਰੇ ਬੱਚੇ ਨੂੰ ਇਹ ਇਲਜ਼ਾਮ ਲਾ ਰਹੇ ਸਾਰਾ ਕੁਝ ਗਲਤ ਕਹਿ ਰਹੇ ਬੱਚੇ ਨੂੰ ਜਨਮ ਦਿਨ ਜਨਮ ਦਿਨ ਮਨਾਇਆ ਸੁਸਾਇਟੀ ਕੀਤਾ ਕਹਿੰਦੇ ਬਲਕਿ ਉੱਥੋਂ ਕੁਝ ਨਹੀਂ ਲੱਗਾ ਲੱਭਾ ਪੁਲਿਸ ਵਾਲਿਆਂ ਨੂੰ ਵੀ ਮੇਰੇ ਬੱਚੇ ਨੂੰ ਕੋਈ ਦੇਣ ਖਾ ਕੋਈ ਸਬੂਤ ਦੇਣ ਮੈਨੂੰ ਵੀ ਮੇਰੇ ਬੱਚੇ ਨੇ ਆਪ ਆਤਮ ਹੱਤਿਆ ਕੀਤੀ ਐ ਇਹ ਆਤਮ ਹੱਤਿਆ ਕਹਿ ਕੇ ਤੇ ਕੰਮ ਜਲੀਲ ਕਰਨ ਦਾ ਐ ਮੇਰੇ ਬੱਚਿਆਂ ਉਹ ਨਾ ਕਿਸੇ ਧਰਨਾ ਲਗਾਇਆ ਇਹ ਬੱਚੇ ਇਨਸਾਫ ਨਹੀਂ ਲਵਾ ਰਹੇ ਅਸੀਂ ਸਾਡਾ ਕੋਈ ਸੁਣ ਆਈ ਨਹੀਂ ਹੋਰੀ 1.5 ਮਹੀਨਾ ਹੋ ਗਿਆ ਸਾਨੂੰ ਕਿਹੜਾ ਰੋਡ ਜਾਮ ਤੇ ਹਾਂਜੀ ਕਿਹੜਾ ਰੋਡ ਜਾਮ ਤੇ ਇਹ ਫਾਜਲ ਕਿਆ ਮਾਰਾ ਰੋਡ ਪਰ ਰੋਡ ਪਰ ਫਾਜਲ ਕੇ ਠੀਕ ਉਹਨਾਂ ਨੂੰ ਇਨਸਾਫ ਦੀ ਮੰਗ ਇਨਸਾਫ ਦੀ ਮੰਗ ਚਾਹੀਦੀ ਸਾਨੂੰ ਪੁਲਿਸ ਵਾਲੇ ਕਹਿੰਦੇ ਅਸੀਂ ਰੱਦ ਕਰ ਦਾਂਗੇ ਤੁਹਾਡਾ ਕੇਸ ਕਰ ਦੇਣ ਕੈਮਰਾ ਡਲੀਟ ਆ ਤੁਸੀ ਸਾਰਾ ਕੁਝ ਉੱਥੇ ਸਬੂਤ ਇਹਨਾਂ ਨੂੰ ਸਭ ਕੁਝ ਪਤਾ ਪਰ ਇਹ ਉਸ ਕੰਮ ਤੇ ਮੈਂ ਕੋਈ ਨਹੀਂ ਕਰਦੇ ਪਏ ਕੋਈ ਸਿੰਪਲ ਹੀ ਭੇਜਦੇ ਨਾ ਫੋਨ ਹੀ ਨਹੀਂ ਭੇਜਿਆ ਨਾ ਮੇਰੇ ਬੱਚੇ ਦੇ ਪਾਰਟਸ ਵੀ ਨਹੀਂ ਭੇਜੇਗੇ ਇਹਨਾਂ ਨੇ ਇੱਕ ਮਹੀਨਾ ਲਾਤਾ ਇਹਨਾਂ ਨੇ ਕਿਉਂ ਮੇਰੇ ਬੱਚੇ ਦਾ ਐਡਾ ਕੀ ਗੁਨਾਹ ਸੀਗਾ ਮੇਰਾ ਬੱਚਾ ਡਿਊਟੀ ਕਰ ਰਿਆ ਸੀ ਸੇਵਾ ਕਰ ਰਿਆ ਸੀ ਮੇਰਾ ਨਹੀਂ ਸੀ ਇਸ ਟਾਈਮ ਉਹਨਾਂ ਦਾ ਸੀਗਾ ਜਿੰਨਾ ਚਿਰ ਮੇਰਾ ਬੱਚਾ ਡਿਊਟੀ ਕਰਦਾ ਸੀ ਉਸ ਟਾਈਮ ਉਹਨਾਂ ਦਾ ਸੀਗਾ ਇਹਨਾਂ ਨੇ ਮੇਰੇ ਬੱਚੇ ਨੂੰ ਮਰਿਆ ਫੜਾਤਾ ਕਿਉਂ ਮੇਰੇ ਇਹਨਾਂ ਨੂੰ ਕੋਈ ਅਫਸੋਸ ਕਰਨਾ ਹੈ ਕਿੰਨੇ ਚਿਰ ਤੋਂ ਨੌਕਰੀ ਕਰਦੇ ਸੀ 2 ਸਾਲ ਹੋ ਗਏ ਕਰੇ ਕੁਛ ਕਰ ਤੋ ਨਾ ਕੀਤੀ ਨਾ ਕੋਈ ਸ਼ਿਕਾਇਤ ਨਹੀਂ ਮੇਰਾ ਬੱਚਾ ਹਾਸ ਦਾ ਖੇਡ ਦਾ ਕੰਮ ਕਰਦਾ ਸੀ ਉੱਥੇ ਕੋਈ ਨਹੀਂ ਸੀ ਸਭ ਜਾਣਦੇ ਸੀ ਫਿਰ ਸਾਨੂੰ ਦੱਸ ਕੇ ਜਦੋਂ ਤੁਹਾਡਾ ਉਹ ਕੋਈ ਕਰਦਾ ਨਾ ਪਹਿਲੀ ਵਾਰ ਇਸੇ ਤਰ੍ਹਾਂ ਦੀ ਪਹਿਲੀ ਵਾਰ ਉਹ ਵੀ ਆਹਾਂ ਦੇ ਅਸੀਂ ਖਲਾਫ ਨਹੀਂ ਸੀਗੇ ਇਹਨਾਂ ਨੇ ਸਾਨੂੰ ਆ ਮਜਬੂਰੀ ਕੀਤਾ ਮੁਕਸਾਲਿਆ ਡੀਐਸਪੀ ਨੇ ਸੁਖਿੰਦਰ ਸਿੰਘ ਨੇ ਬੱਚੇ ਦਾ ਰਿਕਾਰਡ ਪਾਇ ਸੀ ਬੱਚੇ ਦਾ ਰਿਕਾਰਡ ਸਹੀ ਸੀਗਾ ਉਹਨਾਂ ਨੇ ਕੀ ਸਾਫ ਲੈਣ ਲਿਓ ਕੋਈ ਬਤ ਇਹ ਆਪ ਲਈ ਹੈ ਸਾਡਾ ਸਾਰਾ ਪਿੰਡ ਸਾਡੇ ਮੇਰੇ ਭੈਣ ਭਰਾ ਸਭ ਇਹ ਸਾਫ ਮਾ ਫਿਰ ਵੀ ਨਹੀਂ ਸਾਫ ਦਿਨਤੀ ਤੇ ਫਿਰ ਅਗਲਾ ਸਰ ਪੁਲਿਸ ਕਹਿ ਰਹੀ ਆ ਆਏ ਪਰ ਨਾ ਨਹੀਂ ਚੁੱਕਿਆ ਜਾਊਗਾ ਉਹ ਨਾ ਚੜਨੀ ਚੁੱਕਿਆ ਜਾਊਗਾ ਲੜਕੀ 28 29 ਸਾਲ ਦੀ ਮੱਦੀ ਸੀ ਕੀ ਕਰਦੀ ਹੁੰਦੀ ਨਰਸਿੰਗ ਜੋਬ ਕਰਦੀ ਸੀ ਜਿਹਨੇ ਨਾ ਬਾਕੀ ਜੋਬ ਕਰਦੀ ਕਿੰਨੀ ਦੇਰ ਤੋਂ ਉਥੇ ਜੋਬ ਕਰ ਰਹੀ ਸੀ ਇਹਨੂੰ 2 ਸਾਲ ਹੋ ਗਏ ਆ ਜੋਬ ਕਰ ਰਹੀ ਸੀ ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਸੀ ਹਾਂਜੀ ਹਾਂਜੀ ਗੱਲਬਾਤ ਹੁੰਦੀ ਸਵੇਰ ਮੇਰੀ ਗੱਲ ਹੋਈ ਸੀ ਇਹਦੇ ਨਾਲ ਇਹਦੀ ਜੋ ਸੈਲਰੀ ਵਧੀ ਸੀ ਇਹਨੇ ਮੈਨੂੰ ਦੱਸਿਆ ਅਗਲੇ ਦਿਨ ਪਾਰਟੀ ਕਰਨ ਜਾਣਾ ਸੀ ਪਰ ਸ਼ਾਮ ਨੂੰ ਸਾਨੂੰ ਫੋਨ ਆਇਆ ਬਾਗੀ ਹੋਤੋਂ ਚੋ ਮੇਰੀ ਸਿਸਟਰ ਦਾ ਤੇ ਉਹਨਾਂ ਨੇ ਦੱਸਿਆ ਵੀ ਇਹਦੀ ਐਕਸਪਾਇਰ ਹੋ ਗਈ ਆ ਭੈਣ ਸੀ ਤੁਹਾਡੀ ਹਾਂਜੀ ਮੇਰੀ ਸਿਸਟਰ ਸੀ ਕਿੰਨੀਆਂ ਭੈਣਾਂ ਮੇਰੀਆਂ ਦੋ ਸਿਸਟਰ ਨੇ ਅੱਛਾ ਇਹ ਵੱਡੀ ਹੈ ਇਹ ਛੋਟੀ ਸਭ ਤੋਂ ਛੋਟੀ ਹੈ ਅੱਛਾ ਹੁਣ ਇਨਸਾਫ ਲੈਣ ਲਈ ਤੁਸੀਂ ਕਿਸ ਤਰ੍ਹਾਂ ਇਨਸਾਫ ਲੈਣ ਲਈ ਅਸੀਂ ਧਰਨਾ ਲਾਇਆ ਹੋਇਆ ਵਾ ਸਾਡਾ ਇਨਸਾਫ ਸਾਡੀ ਮੰਗ ਸੱਤਰ ਪੂਰੇ ਕੀਤੇ ਜਾਣ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ 302 ਦਾ ਪਰਚਾ ਕੱਟਿਆ ਜਾਵੇ ਕਿੰਨੇ ਦਿਨ ਬੀਤ ਗਏ ਨੇ ਇਸ ਗੱਲ ਇਸ ਗੱਲ ਨੂੰ 2-1.5 ਮਹੀਨਾ ਹੋ ਜਾਂਦਾ ਹੈ ਕਤਲ ਕੀ ਬਦਲ ਕਤਲ ਹਾਂਜੀ ਕੀ ਹੋਇਆ ਕਿ ਹੋਇਆ ਇਹ ਜੀ ਕਤਲ ਕੀਤਾ ਗਿਆ ਜੀ ਬਾਗੀ ਹਸਪੀਟਲ ਤੇ ਜਿਸ ਦਿਨ ਰੂਮ ਚੋਂ ਗਏ ਐਸ ਐਚਓ ਨਾਲ ਸੀ ਸਾਨੂੰ ਕੋਈ ਸ਼ਰਾਮਤ ਨਹੀਂ ਹੋਇਆ ਉਲਟਾ ਸਾਡੀ ਕੁੜੀ ਨੂੰ ਇਹ ਬਦਨਾਮ ਕਰ ਰਿਹਾ ਜੀ ਬਾਗੀ ਵਾਲੇ ਠੀਕ ਹੈ ਉਸ ਦਿਨ ਦੀ ਐ ਕਿ ਇਹਨਾਂ ਨੇ ਕੈਮਰੇ ਵਾਲੀਆਂ ਵੀਡੀਓ ਡਿਲੀਟ ਕੀਤੀਆਂ ਹੋਈਆਂ ਜੀ ਬਾਗੀ ਹਸਪੀਟਲ ਲੈ ਜੀ ਸਾਨੂੰ ਉਹ ਵੀ ਨੇ ਹਜੇ ਤੱਕ ਦਿੱਤੀਆਂ ਠੀਕ ਹੈ ਕਹਿੰਦਾ ਕਿ ਡਿਲੀਟ ਹੋ ਗਈਆਂ ਜੀ ਕਲਿੱਪਸ ਬਣਾਈ ਆਇਆ ਹੈ। ਇੱਕ ਕਲਿੱਪ ਚ ਨਹੀਂ ਚਾਨੂੰ ਕੋਲ ਵੀਡੀਓ ਚਾਹੀਦੀ ਹੈ ਜੀ ਉਸ ਦਿਨ ਦੀ। ਹੁਣ ਤੱਕ ਇਹਨਾਂ ਨੇ ਸਾਡੀ ਕੋਈ ਇਨਕਵੈਰੀ ਨਹੀਂ ਕੀਤੀ ਪੁਲਿਸ ਨੇ। ਸਾਡਾ ਮੋਬਾਈਲ ਵਗੈਰਾ ਕੁਝ ਨਹੀਂ ਹਟਾਇਆ ਕਿ ਨਾਲ ਕੋਈ ਭੇਜਿਆ ਹੋਇਆ ਫਰਾਂਸੀ ਲੈਵ ਚਲਿਆ। ਡੇਲੀ ਲਾਰਾ ਇੱਕ ਦੋ ਦਿਨ ਇੱਕ ਦੋ ਦਿਨ ਕਰਕੇ ਅਜੇ ਤੱਕ ਨਹੀਂ ਭੇਜਿਆ ਹੋਇਆ। ਉਹਨਾਂ ਨੇ ਇਨਸਾਫ਼ ਦੀ ਮੰਗ ਕਰ ਰਹੇ ਆ। ਅਸੀਂ ਇਨਸਾਫ਼ ਦੀ ਮੰਗ ਕਰ ਰਹੇ ਆ ਜੀ। ਕਿ ਬੇਟੀ ਦਾ ਮਰਡਰ ਹੋ ਗਿਆ 7 ਤਰੀਕ ਨੂੰ ਜੀ ਬਾਗੀ ਹਸਪੀਟਲ ਦੇ ਵਿੱਚ। ਕੀ ਕਰਦੇ ਸੀ ਜੀ? ਬਤੌਰੇ ਨਰਸ ਦਾ। ਨਰਸ ਡਿਊਟੀ ਕਰਦੀ ਸੀ ਜਾਂ ਟ੍ਰੇਨਿੰਗ ਕਰਦੀ ਸੀ ਡਿਊਟੀ ਕਰਦੀ ਸੀ ਡਿਊਟੀ ਕਰਦੀ ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਮੈਸੇਜ ਆਇਆ ਜਦੋਂ ਕਤਲ ਹੋਇਆ ਸਾਨੂੰ 8:30 ਵਜੇ ਮੈਸੇਜ ਆਇਆ ਵੀ ਅੱਗੇ ਮੁਕਿਓ ਕੇ ਸਾਹ ਆ ਰਹੇ ਆਂ ਮੈਂ ਡੈੱਡ ਸੀ ਜਾਂਦੇ ਆ ਕੀ ਲੜਕੀ ਦੀ ਤੁਹਾਡੇ ਨਾਲ ਪਹਿਲਾਂ ਗੱਲ ਵੀ ਹੋਈ ਸੀਗੀ ਪਹਿਲਾਂ 11 ਵਜੇ ਉਹਦੀ ਮੰਮੀ ਨਾਲ ਗੱਲ ਹੋ ਰਹੀ ਸੀ ਕਿ ਉਹਦੇ ਬ੍ਰਦਰ ਨਾਲ ਗੱਲ ਹੋ ਰਹੀ ਸੀ ਕਿ ਕਿਸ ਤਰ੍ਹਾਂ ਦਾ ਸੁਨੇਹਾ ਆ ਮਤਲਬ ਮਰ ਹੀ ਦਾ ਆਇਆ ਨਹੀਂ ਸਾਬ ਕੀ ਤੁਹਾਨੂੰ ਕੀ ਸ਼ੱਕ ਹੋਣ ਸਾਨੂੰ ਮਰਡਰ ਕੀਤਾ ਗਿਆ ਜੀ ਕਤਲ ਕੀਤਾ ਗਿਆ ਕਤਲ ਕੀਤਾ ਹੈ। ਕੀ ਕੋਈ ਇਨਸਾਫ ਨਹੀਂ ਮਿਲਿਆ ਹੇ ਤੱਕ? ਕੋਈ ਇਨਸਾਫ ਨਹੀਂ ਮਿਲਿਆ। 2 ਮਹੀਨੇ ਹੋ ਗਏ ਆ ਕੋਈ ਇਨਸਾਫ ਨਹੀਂ। ਸਾਨੂੰ ਬੁਲਾ ਕੇ ਦਫਤਰ ਇਧਰ ਉਧਰ ਦੀਆਂ ਲਾਸ਼ੀ ਸਾਡੇ ਤੇ ਬਲੈਕ ਮਿਲ ਕਰਦਾ ਤੁਹਾਨੂੰ। 2 ਮਹੀਨੇ ਹੋ ਗਏ ਇਨਸਾਫ ਲੈਣ ਲਈ ਤੜਫ ਰਹੇ। ਹਾਂਜੀ ਆ 7 ਅਪ੍ਰੈਲ ਦੀ ਗੱਲ ਹੈ ਜੀ। ਉਸ ਤੋਂ ਬਾਅਦ ਕੋਈ ਇਨਸਾਫ ਨਹੀਂ ਮਿਲਿਆ। ਨਾ ਮੋਬਾਈਲ ਦੀ ਟੇਲਾ ਕਢਾੜਿਆ ਨਾ ਕੁਝ ਕਰਾਰੇ। ਫੇਰ ਉਹ ਜਿਹੜਾ ਡਿਸ ਕਰਾ ਕੇ ਵਿਕਰਾ ਰਿਪੋਰਟ ਹੁੰਦੀ ਆ ਉਹ ਵੀ ਇਹਨਾਂ 27-28 ਦਿਨ ਬਾਅਦ ਤੇ ਜੀ। ਫੇ ਢਿੱਲੀ ਕਾਰੀ ਯਾਰੀ ਕਿਉਂ ਚੱਲ ਰਹੀ? ਕੀ ਕਰਨਾ? ਕੋਧਰ ਪੈਸੇ ਖਾਦੇ ਨਾਲ ਹੀ ਬਾਜੀ ਦਾ ਨਾਮ ਚੱਲਦਾ ਜੀ ਅਸੀਂ ਗਰੀਬ ਬੰਦੇ ਆ ਕੀ ਦਬਾਅ ਪੈ ਰਿਹਾ ਉਹਦਾ ਦਬਾਅ ਬਾਜੀ ਦਾ ਪੈ ਰਿਹਾ ਜੀ ਉਹਦਾ ਨਾਮ ਚੱਲ ਰਿਹਾ ਤੇ ਪੈਸੇ ਦਾ ਦਬਾਅ ਵੀ 100 ਰੁਪਈਆ ਨਹੀਂ ਲਾਉਣਾ ਲੱਖਾਂ ਰੁਪਈਆ ਲਾ ਸਕਦਾ ਜੀ ਜੀ ਇਨਸਾਫ ਲੈਣ ਲਈ ਤੁਸੀਂ ਇੱਥੇ ਇਨਸਾਫ ਲੈਣ ਲਈ ਬੈਠੇ ਆ ਜੀ ਮਾਮਲਾ ਮਿਲਿਆ ਤਾਂ ਅਗਲਾ ਕਦਮ ਅਗਲਾ ਕਦਮ ਫਿਰ ਹੋਰ ਸਿੱਧ ਤੋਂ ਸਖਤ ਕੀਤਾ ਜਾਊਗਾ ਜੀ ਕੈਂਟ ਲਾ ਰਹੇ ਹੁਣ ਪੁਲਿਸ ਨੇ ਕੋਈ ਵਿਸ਼ਵਾਸ ਦਿੱਤਾ ਤੁਹਾਨੂੰ ਆਖੇ ਕੋਈ ਕੋਈ ਵਿਸ਼ਵਾਸ ਦੀ ਜੀ ਆਉਂਦੇ ਆ ਜੀ ਤੁਸੀਂ ਕਿਉਂ ਬੈਠੇ ਹੋ ਦੱਸੋ ਸਾਡੇ ਤੇ ਦਬਾਅ ਪਾ ਰਹੇ ਆ ਜੀ ਇਨਸਾਬ ਮਿਲਣਾ ਚਾਹੀਦਾ ਜੀ ਇਨਸਾਬ ਤੇ ਚਾਈ ਦਾ ਜੀ ਅਸੀਂ ਉਹ ਪੱਕੇ ਟੈਂਟ ਲਾਉਂਦੇ ਆ ਜੀ ਫਿਰ ਉਹ ਲਾਜਦੇ ਜਿੰਨੀ ਦੇਰ ਇਨਸਾਬ ਨਾਲ ਬਹਿਣਾ ਪਊ ਬਹਿਣਾ ਨਹੀਂ ਹਾਂ ਜੀ ਇਹਨਾਂ ਬਾਰੋ-ਬਾਰ ਆਉਣਾ ਕੀ ਲੱਗਦੀ ਜੀ ਲੱਗਦੀ ਮੇਰੇ ਅੰਮ੍ਰਿਤਪੁਰ ਦੀ ਚਾਚੀ ਹਾਂ ਜੀ ਅੱਜ ਦੋ ਹੀ ਬਠੇ ਤਰਦੇ ਨੇ ਕੀ ਮੰਗਾਣੇ ਕਰਦੇ ਆ। ਸ੍ਰੀ ਆਬ ਨਸ਼ਾ ਵੀ ਕੰਮ ਪਹਿਲੇ ਤੇ ਸਾਡੇ ਸਾਹਮਣੇ ਇੱਕ ਸਾਡਾ ਬੱਚਾ ਬਾਗੀ ਹਸਪੀਟਲ ਵਿੱਚ ਡਿਊਟੀ ਕਰਨਾ ਸੀ। ਬੱਚੇ ਦਾ ਰਕਾਂਟ ਬਿਲਕੁਲ ਸਹੀ ਸੀਗਾ। ਸਵੇਰ ਉਹਨੀਆਂ ਦੀ ਮੰਮੀ ਨਾਲ 11 ਵਜੇ ਗੱਲ ਕੀਤੀ। 4 ਵਜੇ ਬੱਚੇ ਨੇ ਪਾਰਟੀ ਇੰਜੁਆਇ ਕਰੀ ਸੀ ਇਹ ਵਰਦੇ ਪਾਰ। ਉਸ ਤੋਂ ਬਾਅਦ ਰਾਤ 8 ਵਜੇ ਫੋਨ ਆ ਗਿਆ ਜੀ ਤੁਹਾਡੇ ਬੱਚੇ ਨੇ ਸੁਸਾਈਡ ਕਰ ਲਿਆ। ਸਾਨੂੰ ਕੋਈ ਰੀਜਨ ਨਹੀਂ ਦਿੱਤਾ ਗਿਆ, ਕੋਈ ਕੌਸ਼ਿਸ਼ ਨਹੀਂ ਦਿੱਤਾ ਗਿਆ। ਜਿੱਦੋਂ ਉੱਥੇ ਗਏ ਆ ਸੀਸੀਟੀਵੀ ਕੈਮਰਕ ਲੀਡ ਸੀ। ਉੱਥੋਂ ਦੀ ਫੁਟੇਜ ਨਾ ਉਥੋਂ ਕੁਝ ਨਹੀਂ ਆ ਸਕਦਾ। ਬਾਕੀ ਹਸਪੀਟਲ ਅਨਿਲ ਬਾਗ ਹਸਪੀਟਲ ਫਰੋਜ਼ਪੁਰ ਉਥਾਂ ਦੀਆਂ ਫੋਟੋ ਜਿਹੜੀ ਤੁਸੀਂ ਸਾਨੂੰ ਕਹਿ ਰਹੇ ਬੱਚੇ ਨੂੰ ਸੋਫਾਇਟੀ ਦਾ ਉਸ ਟਾਈਮ ਤੋਂ ਉਸ ਨੂੰ ਉੱਥੇ ਕੋਈ ਪ੍ਰੂਵ ਨਹੀਂ ਮਿਲਿਆਗਾ ਤੀਜੇ ਦਿਨ ਉਹਨਾਂ ਨੂੰ ਇੰਜੈਕਸ਼ਨ ਮਿਲਿਆ ਇੰਜੈਕਸ਼ਨ ਉਹ ਮਿਲਿਆ ਜਿਹੜੋਂ ਆਪਾਂ ਸੇਜੇਰੀਅਨ ਕਰਦੇ ਆ ਬੱਚੇ ਨੂੰ ਆਪਾਂ ਬਾਡੀ ਨੂੰ ਸੁੰਨ ਕਰਨ ਲਈ ਲਾਉਂਦੇ ਸੁੰਨ ਕਰਕੇ ਮਾਰਿਆ ਗਿਆ ਸੁੰਨ ਕਰਕੇ ਮਾਰਿਆ ਗਿਆ ਹਾਂਜੀ ਬੱਚੇ ਨੂੰ ਸੁੰਨ ਕਰਕੇ ਹੁਣ ਤੁਹਾਡੀ ਕੀ ਮੰਗ ਹੈ ਸਾਡੀ ਮੰਗ ਇਹ ਆ ਵੀ ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम चैनल पर